ਦੇ ਇਸ ਸ਼ੁਭ ਦਿਨ ਦੀ ਮੁਬਾਰਕ ਹੈ ਕਿ ਅੱਜ ਅਸੀਂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਆ ਕੇ ਮੱਥਾ ਟੇਕ ਕੇ ਸ਼ੁਰੂਆਤ ਕਰਨ ਜਾ ਰਹੇ ਹਾਂ। ਵਿਸ਼ਵ ਸਨਾਤਨ ਧਰਮ ਸਭਾ, ਜਿਹੜੀ ਕਿ ਪੰਜਾਬ ਵਿੱਚ ਪਿਛਲੇ ਮਹੀਨੇ ਇਹ ਸ਼ੁਰੂ ਕੀਤੀ ਗਈ ਔਰ ਸਾਰੇ ਵਿਸ਼ਵ ਦੇ ਸਨਾਤਨੀ ਨੂੰ ਇਕੱਠੇ ਕਰਨ ਦੇ ਲਈ, ਕਿਉਂਕਿ ਸਨਾਤਨ ਧਰਮ ਜਿਹੜਾ ਹੈ ਇੱਕ ਸੌ ਪਚਵੰਜਾ ਟ੍ਰਿਲੀਅਨ ਈਅਰ ਪਹਿਲਾਂ ਜਦੋਂ ਧਰਤੀ ਦਾ ਨਿਰਮਾਣ ਕੀਤਾ ਈਸ਼ਵਰ ਨੇ, ਔਰ ਉਸ ਨੇ ਜਿਸ ਤਰ੍ਹਾਂ ਇਨਸਾਨ ਨੂੰ ਜੀਣ ਦਾ ਤਰੀਕਾ ਦੱਸਿਆ, because what is religion? Religion is a way of life. ਧਰਮ ਜੀਣ ਦਾ ਤਰੀਕਾ ਹੈ ਔਰ ਈਸ਼ਵਰ ਨੇ ਜਿਹੜਾ ਸਨਾਤਨੀ ਤਰੀਕਾ ਵੀ ਕਿਸ ਤਰ੍ਹਾਂ ਇਨਸਾਨ ਨੇ ਰਹਿਣਾ ਹੈ, ਉਹ ਦੱਸਿਆ, ਉਹਨੂੰ ਸਨਾਤਨ ਧਰਮ ਕਹਿੰਦੇ। Over a period of time ਸਮੇਂ ਸਮੇਂ ਤੇ ਨਵੇਂ ਨਵੇਂ ਧਰਮ ਬਣੇ ਔਰ ਹਿੰਦੂਇਜ਼ਮ ਵੀ ਬਣਿਆ, ਜਿਹੜਾ ਸਨਾਤਨ ਦੇ ਵਿੱਚ ਹੀ ਥੋੜ੍ਹਾ ਜਿਹਾ ਇੰਪਰੂਵ ਕਰਕੇ ਬਣਿਆ। ਔਰ ਇਹਦੇ 'ਚ ਤ੍ਰੇਤਾ, ਦੁਆਪਰ ਯੁੱਗ, ਫਿਰ ਹੁਣ ਕਲਯੁੱਗ ਚੱਲ ਰਿਹਾ। ਸੋ ਇਹ ਜਿਹੜੇ ਸਮੇਂ ਦੇ ਨਾਲ ਬਦਲਾਵ ਆਏ ਔਰ ਫਿਰ ਨਵੇਂ ਧਰਮ, ਜਿਸ ਤਰ੍ਹਾਂ ਕਿ ਕ੍ਰਿਸਚੀਅਨਿਟੀ ਪ੍ਰਭੂ ਯਿਸੂ ਮਸੀਹ ਦੇ ਨਾਲ ਦੋ ਹਜ਼ਾਰ ਚੌਵੀ ਚ ਪਹਿਲਾਂ ਸ਼ੁਰੂ ਹੋਈ, ਇਸਲਾਮ ਹੋਇਆ, ਇਹ ਸਭ ਜਿਹੜੇ ਡਿਵੈਲਪਮੈਂਟ ਹੁੰਦੀ ਰਹੀ, ਪਰ ਜਿਹੜਾ ਓਰੀਜਨਲ ਤਰੀਕਾ ਜੀਣ ਦਾ ਈਸ਼ਵਰ ਨੇ ਦੱਸਿਆ, ਉਹ ਸਨਾਤਨੀ ਤਰੀਕਾ। ਔਰ ਮੈਂ ਮਹਿਸੂਸ ਕੀਤਾ ਹੈ, ਸਾਡੇ ਸਾਥੀਆਂ ਨੇ ਮਹਿਸੂਸ ਕੀਤਾ ਕਿ ਅੱਜ ਦੇ ਇਸ ਯੁੱਗ ਦੇ ਵਿੱਚ because of internet and T V, internet ਔਰ ਪੂਰਾ ਕਮਿਊਨੀਕੇਸ਼ਨ ਸਿਸਟਮ ਜਿਹੜਾ ਇੰਪਰੂਵ ਹੋਇਆ, ਸਾਡਾ ਜਿਹੜਾ ਓਰੀਜਨਲ ਸਿਸਟਮ ਹੈ ਜੀਣ ਦਾ, ਉਹ ਖਤਰੇ 'ਚ ਪੈ ਰਿਹਾ, ਵੈਸਟਰਨਾਈਜ਼ ਹੋ ਰਿਹਾ। ਔਰ ਅੱਜ ਸਨਾਤਨ ਨੂੰ ਬਚਾਉਣਾ, ਜੀਣ ਦੇ ਤਰੀਕੇ ਨੂੰ ਬਚਾਉਣਾ ਬਹੁਤ ਇੰਪੋਰਟੈਂਟ ਹੈ। ਆਪਣੀ ਜੜ੍ਹਾਂ ਨੂੰ, ਆਪਣੇ ਬੇਸ ਨੂੰ ਆਪਾਂ ਬਚਾ ਕੇ ਰੱਖਣਾ, ਕਿਉਂਕਿ ਜਿਸ ਸਮਾਜ ਦਾ ਆਪਣਾ ਬੇਸ ਜਾਂ ਆਪਣੀ ਜੜ੍ਹਾਂ ਜਿਹੜੀਆਂ ਨੀਂਹ ਹਿੱਲ ਜਾਵੇ, ਉਹ ਫਿਰ ਟਿਕਦਾ ਨਹੀਂ। ਬਹੁਤ ਵੱਡੇ ਵੱਡੇ ਜਿਹੜੇ ਸਾਡੇ ਧਰਤੀ ਦੇ ਉੱਤੇ, ਜਿੱਦਾਂ ਯੂਨਾਨੀ ਗਏ, ਬਹੁਤ ਵੱਡੀ ਵੱਡੀ ਸਭਿਆ ਸਭਿਆ ਜਿਹੜੀ ਸਭਿਅਤਾ ਸੀ, ਖਤਮ ਹੋਈਆਂ। ਅਸੀਂ ਆਪਣੇ ਸਨਾਤਨ ਨੂੰ ਜਿਹੜਾ ਚਿਰ ਕਾਲ ਤੋਂ ਚੱਲ ਰਿਹਾ, ਅਸੀਂ ਉਹਨੂੰ ਬਚਾ ਕੇ ਰੱਖਣ ਦੇ ਲਈ ਪ੍ਰਯਾਸ ਸ਼ੁਰੂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਮਾਜ ਨੂੰ ਇਕੱਠਾ ਕੀਤਾ ਜਿਹੜਾ ਵਿਖਰਿਆ ਸੀ। ਸਾਡੇ ਜਿਹੜੇ ਬਹੁਤ ਸਾਰੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਤੇ ਬ੍ਰਾਹਮਣ ਮਹਾਸਭਾ, ਖੱਤਰੀ ਮਹਾਸਭਾ, ਸਾਡੇ ਮਹਾਜਨ ਮਹਾਸਭਾ, ਅਗਰਵਾਲ ਸਭਾ, ਵਾਲਮੀਕ ਮਹਾਸਭਾ, ਸਭ ਰਵੀ ਗੁਰੂ ਰਵਿਦਾਸ ਜੀ, ਆਪਾਂ ਸਾਰੇ ਸਭਾ ਨੂੰ ਬੇਨਤੀ ਕਰਕੇ ਇਕੱਠਾ ਕੀਤਾ ਔਰ ਅਸੀਂ ਸਭ ਨੇ ਇਹ ਪ੍ਰਯਾਸ ਸ਼ੁਰੂ ਕੀਤਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਉਸ ਸਨਾਤਨ ਜਿਹੜਾ ਜੀਣ ਦਾ ਤਰੀਕਾ ਜਾਂ ਸਨਾਤਨ ਧਰਮ ਨੂੰ ਜਿਹੜਾ ਵਾ ਅਸੀਂ ਮੇਨਟੇਨ ਰੱਖੀਏ। ਸਾਡੇ ਬੱਚੇ, ਸਾਡੇ ਆਉਣ ਵਾਲੀ ਜਨਰੇਸ਼ਨ ਜਿਹੜੀਆਂ, ਇਹ ਜਿਹੜੀ ਧਰਤੀ ਹੈ ਪੰਜਾਬ ਦੀ, ਐਕਚੁਅਲੀ ਤੇ ਇਹ ਉਹ ਖਿੱਤਾ ਜਿੱਥੇ ਈਸ਼ਵਰ ਨੇ ਖੁਦ ਆ ਕੇ ਧਰਤੀ ਤੇ ਜਨਮ ਲੈ ਕੇ, ਪਹਿਲਾਂ ਇਹਨੂੰ ਕਹਿੰਦੇ ਸੀਗੇ ਸਪਤ ਸਿੰਧੂ, ਕਿਉਂਕਿ ਸਿੰਧੂ ਸਿੰਧੂ ਘਾਟੀ ਸਭਿਅਤਾ ਜਿਹੜੀ ਦਸ ਹਜ਼ਾਰ ਸਾਲ ਪੁਰਾਣੀ, ਉਹ ਸਭਿਅਤਾ ਜਿਹੜੀ ਹੈ ਇੱਥੇ ਚੱਲਦੀ ਸੀ। ਸਪਤ ਸਿੰਧੂ ਜਿਹੜਾ ਸਿੰਧੂ ਘਾਟੀ ਤੋਂ ਸ਼ੁਰੂ ਹੋ ਕੇ ਤੁਹਾਡਾ ਜੇਹਲਮ, ਚਨਾਬ, ਰਾਵੀ, ਬਿਆਸ, ਸਤਲੁਜ, ਜਮਨਾ ਤੱਕ ਪੂਰਾ ਜਿਹੜਾ ਪਠਾਰ ਸੀਗਾ, ਇੱਥੇ ਜਿਹੜਾ ਇਨਸਾਨ ਰਿਹਾ ਉਹ ਸਨਾਤਨੀ ਰਹੇ, ਆਰੀਅਨਸ ਹੋਏ। ਫਿਰ ਉਸ ਤੋਂ ਬਾਅਦ ਇਸਲਾਮ ਔਰ ਆਪਣਾ ਕ੍ਰਿਸਚੀਅਨਿਟੀ, ਉਹ ਸਭ ਇੱਥੇ ਆਏ। ਸੋ ਉਹ ਜਿਹੜਾ ਸਾਡਾ ਸਪਤ ਸਿੰਧੂ ਤੇ ਸਨਾਤਨ ਨੂੰ ਜੀਵਤ ਰੱਖਣਾ ਸਾਡਾ ਧਰਮ ਹੈ। ਅਸੀਂ ਸਭ ਇਕੱਠੇ ਹੋਏ ਔਰ ਉਹਦੇ ਲਈ ਸਾਰੇ ਮੰਦਰਾਂ ਦੀ ਕਮੇਟੀ ਨੂੰ ਅਸੀਂ ਅਪਰੋਚ ਕਰ ਰਹੇ ਹਾਂ, ਪੰਜਾਬ ਦੇ ਵੀ ਔਰ ਬਾਕੀ ਬਾਕੀ ਤੇ ਯੂ ਐਸ ਏ ਤੋਂ ਵੀ ਔਰ ਆਸਟ੍ਰੇਲੀਆ ਤੋਂ, ਕੈਨੇਡਾ ਤੋਂ ਵੀ ਫੋਨ ਆਏ, ਉੱਥੋਂ ਦੇ ਮੰਦਰ ਵੀ ਜੁੜਨਾ ਚਾਹੁੰਦੇ। ਸਾਰੇ ਮਿਲ ਕੇ ਅਸੀਂ ਇੱਕ ਮਾਲਾ ਜਿਹੜੀ ਮੋਤੀਆਂ ਦੀ ਮਾਲਾ ਹੈ, ਉਸ ਤਰ੍ਹਾਂ ਸਾਰੀ ਇਨਫੋਰਮੇਸ਼ਨ ਉੱਤੇ ਰੱਖਾਂਗੇ ਵੈਬਸਾਈਟ ਤੇ ਵਿਸ਼ਵ ਸਨਾਤਨ ਧਰਮ ਸਭਾ ਦੀ। ਔਰ ਪੰਜਾਬ ਵਿੱਚ ਸਨਾਤਨੀਆਂ ਨੂੰ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਜੋ ਉਹਨਾਂ ਦਾ ਤਿਰਸਕਾਰ ਹੋ ਰਿਹਾ, ਉਹਨੂੰ ਖਤਮ ਕਰਕੇ ਉਹਨਾਂ ਦਾ ਮਾਣ ਸਤਿਕਾਰ, ਸਮਾਜ 'ਚ ਜੋ ਇੱਜ਼ਤ ਹੋਣੀ ਚਾਹੀਦੀ ਹੈ, ਉਹ ਦਿਵਾਉਣ ਦਾ ਪ੍ਰਯਾਸ ਕਰਾਂਗੇ। ਇੱਕ ਸ਼੍ਰਿੰਖਲਾ ਸ਼ੁਰੂ ਕੀਤੀ ਹੈ ਭਜਨ ਦੀ। ਕੱਲ੍ਹ ਸ਼ੁਰੂ ਕੀਤਾ ਸੀਗਾ, ਸਾਡਾ ਬਠਿੰਡੇ ਪ੍ਰੋਗਰਾਮ ਹੋਇਆ ਘਨਈਆ ਮਿੱਤਲ ਜੀ ਦੇ ਨਾਲ, ਰਾਤ ਦੇ ਸਾਢੇ ਗਿਆਰਾਂ ਵਜੇ ਤੱਕ ਭਜਨ ਕਰਦੇ ਰਹੇ। ਭਗਵਾਨ ਰਾਮ ਜੀ ਦਾ, ਸ਼ਾਮ ਜੀ, ਖਾਟੂ ਸ਼ਾਮ ਜੀ ਦਾ ਭਜਨ ਹੋਇਆ ਔਰ ਪੂਰਾ ਦਸ ਹਜ਼ਾਰ ਤੋਂ ਵੱਧ ਲੋਕ, ਮੈਂ ਹੈਰਾਨ ਰਹਿ ਗਿਆ ਕਿ ਨੌਜਵਾਨ ਲੜਕੇ, ਲੜਕੀਆਂ, ਬੱਚੇ, ਬਜ਼ੁਰਗ, ਸਾਡੇ ਸਾਥੀ ਸਭ ਉੱਥੇ ਭਗਵਾਨ ਰਾਮ ਦੇ, ਖਾਟੂ ਸ਼ਾਮ ਜੀ ਦੇ ਭਜਨਾਂ 'ਚ ਬਿਲਕੁਲ ਭਜਨ ਦੇ ਵਿੱਚ ਰਹੇ ਔਰ ਨਤਮਸਤਕ ਹੋਏ ਔਰ ਇੰਜੋਏ ਕੀਤਾ ਸਭ ਨੇ, ਭਜਨ ਦੇ ਨਾਲ ਜੁੜੇ। ਅੱਜ ਸਾਡਾ ਪ੍ਰੋਗਰਾਮ ਜਾ ਰਿਹਾ ਹੈ ਵਿਸ਼ਵ ਸਨਾਤਨ ਧਰਮ ਸਭਾ ਦੀ ਤਰਫ ਤੋਂ, ਅਸੀਂ ਕਰਨ ਜਾ ਰਹੇ ਹਾਂ ਸ਼ਾਮੀ ਨਕੋਦਰ। ਕੱਲ੍ਹ ਅੰਮ੍ਰਿਤਸਰ ਵਿਖੇ ਸਾਡਾ ਪ੍ਰੋਗਰਾਮ ਹੈ ਔਰ ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਹਜ਼ਾਰਾਂ ਲੋਕ ਇੱਥੇ ਆਵਾਂਗੇ। ਪਰਸੋਂ ਸਾਡਾ ਆਪਣਾ ਪਟਿਆਲੇ ਹੈ, ਉਸ ਤੋਂ ਬਾਅਦ ਜਗਰਾਉਂ ਹੈ। ਸੋ ਇੱਕ ਸ਼੍ਰਿੰਖਲਾ ਸ਼ੁਰੂ ਕੀਤੀ ਹੈ ਕਿ ਸਾਡੇ ਨੌਜਵਾਨ ਬੱਚੇ, ਖਾਸ ਤੌਰ ਤੇ ਅਗਲੀ ਪੀੜ੍ਹੀ ਜਿਹੜੀ ਹੈ, ਪ੍ਰਭੂ ਦੇ ਚਰਨਾਂ 'ਚ ਜੁੜੇ ਔਰ ਪ੍ਰਭੂ ਦੇ ਚਰਨਾਂ 'ਚ ਜਿਹੜਾ ਨਸ਼ਾ ਰੱਬ ਦੇ ਨਾਂ 'ਚ ਹੈ ਨਾ, ਕਿਸੇ ਹੋਰ 'ਚ ਨਹੀਂ। ਸਾਡੇ ਸਨਾਤਨੀਆਂ 'ਚ ਡਰੱਗਸ, ਸ਼ਰਾਬ ਜਾਂ ਦੂਸਰੇ ਨਸ਼ੇ ਨਹੀਂ ਸੀਗੇ, ਇੱਕੋ ਨਸ਼ਾ ਸੀ ਈਸ਼ਵਰ ਦੇ ਨਾਮ ਦਾ। ਤੇ ਜੇ ਨਸ਼ਾ ਰੱਖਣਾ ਜ਼ਿੰਦਗੀ 'ਚ ਤੇ ਈਸ਼ਵਰ ਦੇ ਨਾਮ ਦਾ ਰੱਖਣਾ, ਅਸੀਂ ਉਸ ਤਰਫ ਲੈ ਕੇ ਜਾ ਰਹੇ ਹਾਂ। ਸਨਾਤਨ ਦੇ ਆਉਣ ਵਾਲੇ ਸਮੇਂ 'ਚ ਆਪਣੇ ਸਮਾਜ ਨਾਲ ਰਿਸਰਚ ਕਰਕੇ ਅਸੀਂ ਦੱਸਦੇ ਰਵਾਂਗੇ ਬੱਚਿਆਂ ਨੂੰ ਕਿ ਸਨਾਤਨੀ ਤਰੀਕਾ ਕੀ ਹੈ ਜੀਣ ਦਾ। ਔਰ ਜਿਹੜਾ ਇਹ ਇਹ ਜਿਹੜਾ ਟਾਈਮ ਦੇ ਨਾਲ ਐਸਟੈਬਲਿਸ਼ ਹੈ, ਈਵਨ ਸਾਇੰਸ ਵੀ, ਸਾਇੰਟਿਸਟ ਵੀ ਉਸ ਚੀਜ਼ ਨੂੰ ਮੰਨਣਾ ਸ਼ੁਰੂ ਹੋ ਗਏ। ਫੋਰ ਐਗਜ਼ਾਮਪਲ, ਤੁਸੀਂ ਦੇਖਿਆ ਹੋਣਾ ਪਿੱਛੇ ਜਦੋਂ ਕੋਵਿਡ ਆਇਆ ਤੇ ਸਾਰੇ ਗੋਰਿਆਂ ਨੇ ਕਹਿਤਾ ਨਾ ਜੀ, ਸ਼ੇਕ ਹੈਂਡ ਬੰਦ ਕਰ ਦਿਓ।
ਤੇ ਨਮਸਤੇ ਕਰੋ, ਕਿਉਂਕਿ ਸਨਾਤਨੀ ਤਰੀਕਾ ਇੱਕ ਦੂਸਰੇ ਨੂੰ ਗ੍ਰੀਟ ਕਰਨ ਦਾ ਨਮਸਤੇ ਕਰਨ ਦਾ। ਤੇ ਨਮਸਤੇ ਕਰਨਾ ਇਹਦਾ ਮਤਲਬ ਸਹੀ ਹੈ, ਸ਼ੇਕ ਹੈਂਡ ਕਰਨਾ ਤੁਹਾਨੂੰ ਕਮਿਊਨੀਕੇਟ ਹੁੰਦੇ ਨੇ, ਜਿਸ ਤਰ੍ਹਾਂ ਵਾਇਰਲ ਕਮਿਊਨੀਕੇਟ ਹੁੰਦੇ। ਸੋ ਅਸੀਂ ਸਾਇੰਟੀਫਿਕਲੀ ਜਿਹੜੇ ਮਾਡਰਨ ਯੁੱਗ 'ਚ ਬੱਚਿਆਂ ਨੂੰ ਵਿਦ ਪ੍ਰੂਫ ਦੱਸਾਂਗੇ ਵੀ ਸਾਡਾ ਸਨਾਤਨੀ ਤਰੀਕਾ ਜਿਹੜਾ ਜੀਣ ਦਾ, ਜਿਹੜਾ ਸਨਾਤਨ ਧਰਮ ਹੈ, ਉਹਦੇ 'ਚ ਦੱਸੀਆਂ ਗੱਲਾਂ ਉਹ ਸਿੱਧ ਨੇ ਔਰ ਅੱਜ ਸਾਇੰਸ ਵੀ ਉਸ ਚੀਜ਼ ਨੂੰ ਮੰਨਦੀ ਹੈ। ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਜਿਹੜੀ ਓਮ ਦੀ ਧਵਨੀ ਹੈ, ਮੈਂ ਜਿਸ ਤਰ੍ਹਾਂ ਕਹਿੰਦੇ ਓਮ, ਮੈਂ ਨਾਸਾ ਦੇ ਇੱਕ ਸਾਇੰਟਿਸਟ ਨੂੰ ਮਿਲਿਆ ਸੀ ਯੂ ਐਸ, ਉਹਨੇ ਕਿਹਾ, "Mister Sekhri, you know what is Om?" ਮੈਂ ਸਰ, ਕਹਿੰਦੇ, ਮੈਂ ਦੱਸੋ, ਮੈਂ ਨਹੀਂ। ਕਹਿੰਦੇ ਸਾਡੇ ਜਿਹੜੇ ਐਸਟਰੋਨੌਟ ਗਏ ਉੱਪਰ, ਜਦੋਂ ਸੂਰਜ ਦੇ ਆਸੇ-ਪਾਸੇ ਧਰਤੀ ਘੁੰਮਦੀ ਹੈ ਤੇ ਜਿਸ ਜਗ੍ਹਾ ਤੇ ਦਿਨ ਔਰ ਰਾਤ ਬਣਦੇ, ਉਸ ਜਗ੍ਹਾ ਤੇ ਓਮ ਨਜ਼ਰ ਸੁਣਿਆ ਜਾਂਦਾ। ਉਹ ਸਾਰਾ ਉਤਸ਼ਾਹ ਮਿਲਿਆ ਮੈਨੂੰ, ਸਾਰੇ ਪੰਜਾਬ ਚੋਂ ਪੰਜਾਬੀਆਂ ਦੇ ਫੋਨ ਆਣੇ ਸ਼ੁਰੂ ਹੋ ਗਏ ਔਰ ਲੋਕ ਜੁੜਨਾ ਚਾਹੁੰਦੇ ਨੇ। ਲੋਕ ਦੱਬੇ ਨੇ ਔਰ ਲੋਕ ਕਹਿੰਦੇ ਨਹੀਂ, ਹੁਣ ਤੇ ਉੱਠਣਾ ਪਏਗਾ। ਉਹ ਸਨਾਤਨੀ ਉੱਠਣਗੇ ਔਰ ਆਪਣਾ ਪੂਰਾ ਇੱਜ਼ਤ ਮਾਨ ਜਿਹੜਾ ਵਾ ਪੰਜਾਬ 'ਚ ਰੱਖਣਗੇ। ਤੇ ਇਸੀ ਦਿਸ਼ਾ ਜਿਹੜੀ ਹੈ, ਦੋ ਚੀਜ਼ਾਂ ਕਰ ਰਹੇ ਹਾਂ ਅਸੀਂ। ਪਹਿਲਾਂ ਤਾਂ ਅਸੀਂ ਇਸ ਤਰ੍ਹਾਂ ਇਕੱਠੇ ਹੋ ਰਹੇ ਹਾਂ, ਫਿਰ ਉਸਕੀ ਦਿਸ਼ਾ ਜਿਹੜੀ ਹੈ ਪੰਜਾਬ ਦੀ ਬਿਹਤਰੀ ਲਈ, ਦਿਸ਼ਾ ਵੀ ਰਾਈਟ ਡਾਇਰੈਕਸ਼ਨ 'ਚ ਮੂਵ ਹੋਏਗੀ ਔਰ ਪੰਜਾਬ ਦੀ ਤਰੱਕੀ ਹੋਏਗੀ।
ਇਹਨੂੰ ਸਰ ਇੱਕ ਮਿਸ਼ਨ ਦੇ ਤੌਰ ਤੇ ਇਹਨੂੰ ਇੱਕ ਮਿਸ਼ਨ ਦੇ ਤੌਰ ਤੇ ਲੈ ਕੇ ਚੱਲ ਰਹੇ ਹੋ ਜਾਂ ਇਹ ਕੋਈ ਸਿਆਸੀ ਮੋਟਿਵ ਹੈ ਦਾ, ਕਿਉਂਕਿ ਇਲੈਕਸ਼ਨ ਚੱਲ ਰਹੀ ਹੈ ਦੇਸ਼ ਦੇ ਵਿੱਚ?
ਹੈਂ? ਦੇਖੋ, ਮੇਰੀ ਗੱਲ ਸੁਣੋ, ਅਸੀਂ ਤੇ ਜੋ ਲੋਕਾਂ ਦੀ ਫੀਲਿੰਗ ਸੀ ਉਹਨੂੰ ਉਭਾਰਨ ਦੀ, ਉਹਨਾਂ ਦੀ ਫੀਲਿੰਗ ਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕਾਂ ਦੇ ਜਜ਼ਬਾਤ ਜਿਹੜੇ ਨੇ, ਜਿਹੜੇ ਦੱਬੇ ਨੇ, ਓਪਰਚੁਨਿਟੀ ਨਹੀਂ ਸੀ ਮਿਲੀ ਦੀ ਔਰ ਓਪਰਚੁਨਿਟੀ ਅਸੀਂ ਇਸ ਪਲੇਟਫਾਰਮ ਤੇ ਦੇ ਰਹੇ ਹਾਂ। ਪੰਜਾਬ ਦਾ ਕੋਈ ਵੀ ਸਨਾਤਨੀ ਕੋਈ ਵੀ ਅੱਛੀ ਰਾਏ ਲੈ ਕੇ ਅੱਗੇ ਆ ਕੇ ਇਸ ਪਲੇਟਫਾਰਮ ਤੇ ਕੰਮ ਕਰ ਸਕਦਾ। Everybody is invited. ਨੌਜਵਾਨ ਸਾਡੇ ਲੜਕੇ, ਲੜਕੀਆਂ, ਬੱਚੇ ਜਿਹੜੇ ਯੂਨੀਵਰਸਿਟੀ ਚ ਪੜ੍ਹ, ਮੈਨੂੰ ਤੇ ਵਾਈਸ ਚਾਂਸਲਰ, ਪ੍ਰੋਫੈਸਰਸ, ਐਡਵੋਕੇਟਸ, ਬਹੁਤ ਸਾਰੇ ਲੋਕਾਂ ਨੇ ਅਪਰੋਚ ਕੀਤਾ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਡਾਕਟਰਸ, ਕਿਉਂਕਿ ਹਰ ਬੰਦੇ ਨੂੰ ਅਹ, ਸਨਾਤਨ ਨਾਲ ਪਿਆਰ ਔਰ ਹਰ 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 ਇਨਸਾਨ ਚਾਹੁੰਦਾ ਹੈ ਕਿ ਅਸੀਂ ਉਸ ਜੀਣ ਦੇ ਤਰੀਕੇ ਨੂੰ ਦੇਖੀਏ ਜਿੱਥੋਂ ਕਿ ਸਾਰੇ ਧਰਮ ਨਿਕਲੇ ਨੇ, ਸਾਰੇ ਤਰੀਕੇ ਆਏ ਨੇ।
ਇਹ ਸੇਖੜੀ ਸਾਹਿਬ, ਜਰਾ ਦੱਸ ਦਿਓ ਵੀ ਕਿੰਨੇ ਵਜੇ ਸ਼ੁਰੂ ਹੋਏਗਾ ਤੇ ਉਹ ਭਜਨ ਸੰਧਿਆ ਦੇ ਵਿੱਚ ਕੌਣ ਗਾਇਕ ਹੈ?
ਸੱਤ ਵਜੇ ਦਾ ਟਾਈਮ ਹੈਗਾ ਔਰ ਕੱਲ੍ਹ ਤੇ ਰਾਤ ਦੇ ਤਕਰੀਬਨ ਤਕਰੀਬਨ ਪੌਣੇ ਬਾਰਾਂ ਵਜੇ ਉਹ ਵੀ ਮੈਂ ਕਿਹਾ ਕਿ ਬਸ ਹੁਣ ਜਾਣਾ ਚਾਹੀਦਾ ਸਭ ਨੂੰ, ਤੇ ਨਹੀਂ ਤੇ ਭਜਨ ਚੱਲਦਾ ਸੀ ਤੇ ਪ੍ਰਭੂ ਇੱਛਾ ਤੱਕ ਜਦੋਂ ਤੱਕ ਚੱਲੇਗਾ ਚੱਲੇਗਾ। ਸੱਤ ਵਜੇ ਤੋਂ ਸ਼ੁਰੂ ਹੋਏਗਾ ਪ੍ਰੋਗਰਾਮ ਔਰ ਫਿਰ ਹਰੀ ਇੱਛਾ ਤੱਕ ਚੱਲਦਾ ਰਹੇਗਾ।
ਕੌਣ ਆ ਰਹੇ ਨੇ?
ਇਹ ਜੀ ਘਨਈਆ ਮਿੱਤਲ ਜੀ ਆਣਗੇ।
ਆਪਣੇ ਸੰਸਥਾ ਦਾ ਨਾਮ ਬੋਲੋ ਜਿਹੜੀ ਸੰਸਥਾ ਕਰਾ ਰਹੀ ਹੈ।
ਸਾਡੇ ਤੇ ਵਿਸ਼ਵ ਸਨਾਤਨ ਧਰਮ ਸਭਾ ਕਰਾ ਰਹੇ।
ਵਿਸ਼ਵ ਸਨਾਤਨ ਧਰਮ।
ਸੇਖੜੀ ਸਾਹਿਬ ਦਾ ਤੇ ਪਹਿਲਾਂ ਬਹੁਤ ਧੰਨਵਾਦ, ਖਾਸ ਕਰ ਸ਼ਹਿਰ ਵਾਸੀਆਂ ਵੱਲੋਂ। ਇਹਨਾਂ ਨੇ ਜਦੋਂ ਮਹੀਨਾ ਕੁ ਪਹਿਲਾਂ ਪਤਾ ਲੱਗਾ ਨਾ ਵਿਸ਼ਵ ਸਨਾਤਨ ਧਰਮ ਬਣਾਇਆ ਜਦੋਂ, ਉਦੋਂ ਵੀ ਇਹ ਸਾਰੇ ਸੰਤਾਂ ਨੂੰ, ਸਾਰੇ ਸਮਾਜ ਦੇ ਲੋਕਾਂ ਨੂੰ ਲੈ ਕੇ ਇੱਥੇ ਮੱਥਾ ਟੇਕਣ ਆਏ, ਪੂਰੇ ਪੰਜਾਬ 'ਚ ਗਏ ਸੀ। ਘਨਈਆ ਮਿੱਤਲ ਜੀ ਦਾ ਹੁਣ ਇਹ ਕੁਐਸਚਨ ਵੀ ਆਇਆ ਸੋਸ਼ਲ ਮੀਡੀਆ 'ਚ ਚੱਲ ਰਿਹਾ ਕਿ ਸ਼ਹਿਰ 'ਚ ਕਿਉਂ? ਦੇਖੋ, ਇਹਨਾਂ ਵਾਸਤੇ ਤੇ ਕਰਾਉਣਾ ਹੈ, ਇਹਨਾਂ ਦਾ ਤੇ ਟਾਰਗੇਟ ਹੈ ਰਾਮ ਨਾਮ ਨਾ ਸਾਰੇ ਕਿਤੇ ਜਾਵੇ। ਸ਼ਹਿਰ 'ਚ ਕਰਾਉਣ ਦਾ ਇੱਕੋ ਕਾਰਨ ਸੀ ਕਿਉਂਕਿ ਤੁਸੀਂ ਸਾਰੇ ਸਾਡੇ ਸ਼ਹਿਰ 'ਚ ਰਹਿਣ ਵਾਲੇ, ਕਿਉਂਕਿ ਜੇ ਬਾਹਰ ਹੋ ਜੇ ਅਜਨਾਲਾ ਰੋਡ, ਜੀਟੀ ਰੋਡ, ਜਿਹੜੇ ਲੋਕ ਮੰਦਰ ਸ਼ਹਿਰ ਉੱਥੇ ਜਾਣ ਉਹਨਾਂ ਵਾਸਤੇ ਅਸੁਵਿਧਾ। ਦੂਜੀ ਗੱਲ, ਜਿਹੜੇ ਮੰਦਰਾਂ ਜਾਣ ਵਾਲੇ ਜ਼ਿਆਦਾ ਰੋਜ਼, ਜਿਹੜੇ ਲੋਕ ਘਨਈਆ ਮਿੱਤਲ ਜੀ ਨੂੰ ਦਿਲੋਂ ਪਿਆਰ ਕਰਨ ਵਾਲੇ, ਮ- ਉਹਨਾਂ ਵਾਸਤੇ ਇੱਕ ਤੇ ਸ਼ਹਿਰ ਦਾ ਲਾਗੇ ਹੋਣ ਦਾ ਕਾਰਨ, ਦੂਜਾ ਸਾਰਿਆਂ ਨਾਲੋਂ ਵੱਡੀ ਗੱਲ ਹੈਗੀ ਆ ਕਿ ਲੋਕਾਂ ਦੀ ਡਿਮਾਂਡ ਬੜੀ ਸੀ। ਇਹ ਸ਼ਹਿਰ ਜੀ ਸੇਖੜੀ ਸਾਹਿਬ ਨੇ ਲੋਕਾਂ ਨੂੰ ਘਰ ਬੈਠਿਆਂ ਲੋਕਾਂ ਦੀ ਡਿਮਾਂਡ ਕੀਤੀ ਕਿ ਉਹ ਤੁਹਾਨੂੰ ਵੀ ਪਤਾ ਜਦੋਂ ਦਾ ਉਹਨਾਂ ਨੇ ਉਹ ਰਾਮ ਕੋ ਲਾਏ ਹਮ ਕੋ ਗਾਇਆ, ਲੋਕਾਂ 'ਚ ਉਹਨਾਂ ਦਾ ਕਰੇਜ਼ ਬਹੁਤ ਵੱਧ ਗਿਆ। ਕੱਲ੍ਹ ਆਉਣ ਕਰ ਨਵੀਂ ਪੀੜ੍ਹੀ ਬੜੀ ਖੁਸ਼ ਆ। ਇਸ ਕਰ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਆਓ ਉੱਥੇ ਇੱਕੋ ਕੰਮ ਰੱਖੋ ਕਿ ਜਿਸ ਤਰ੍ਹਾਂ ਧਾਰਮਿਕ ਤੌਰ ਤੇ ਕੋਈ ਇੱਕ ਝੂਠੀਆਂ ਅਫਵਾਹਾਂ, ਕੋਈ ਕਾਰਡ, ਕੋਈ ਸਿਸਟਮ ਨਹੀਂ, ਆਰਾਮ ਨਾਲ ਬੈਠੋ ਜਿੱਥੇ ਜਗ੍ਹਾ ਮਿਲਦੀ, ਹਰ ਤਰ੍ਹਾਂ ਦਾ ਇੰਤਜ਼ਾਮ ਕੀਤਾ ਗਿਆ। ਸਿਰਫ ਆਪਾਂ ਆਪਣੇ ਸ਼ਹਿਰ ਦੀ ਸ਼ਾਨ ਬਣਾ ਕੇ ਰੱਖਣੀ। ਇਸ ਤਰ੍ਹਾਂ ਬਾਕੀ ਜਿੱਥੇ ਬੈਠੇ ਹੋ ਹਰ ਜਗ੍ਹਾ ਆਵਾਜ਼ ਪਹੁੰਚੇਗੀ, ਸਾਊਂਡ ਦਾ ਇੰਤਜ਼ਾਮ ਹੈ, ਡਿਸਪਲਿਨਡ ਪ੍ਰੋਗਰਾਮ ਹੋਵੇ, ਚਾਹੇ ਲਾਈਟ ਔਰ ਸਾਊਂਡ ਦਾ ਪੂਰਾ ਚਾਰੋਂ ਪਾਸੇ ਪ੍ਰੋਗਰਾਮ, ਈਵਨ ਕਿ ਵੱਡੀਆਂ ਐਲਸੀਡੀਆਂ ਦਾ ਵੀ ਇੰਤਜ਼ਾਮ ਕੀਤਾ ਗਿਆ।
ਲਾਈਟ ਲਾਈਟ ਦਾ
ਜੈ ਸ਼੍ਰੀ ਰਾਮ।
ਦੁਰਗਿਆਣਾ ਕਮੇਟੀ ਦਾ ਬੋਲ ਦਿਓ ਕਿ ਦੁਰਗਿਆਣਾ ਕਮੇਟੀ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਲਾਈਵ ਆਇਆ।
ਜੋ ਰਾਮ ਕੋ ਲਾਏ हैं,
ਹਮ ਉਨਕੋ ਲਾਏਂਗੇ,
ਜੋ ਰਾਮ ਕੋ ਲਾਏ हैं, ਜੈ ਸ਼੍ਰੀ ਰਾਮ।
ਹਮ ਉਨਕੋ ਲਾਏਂਗੇ।
ਦੁਰਗਿਆਣਾ ਤੀਰਥ ਧਾਮ ਕੀ ਜੈ ਸ਼੍ਰੀ ਰਾਮ।
ਜੈ। ਜੈ।